ਭਾਵੇਂ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ ਕਿ ਵੀ ਕੋਈ ਓਵਰਲੋਡ ਗੱਡੀਆਂ ਨਾ ਸੜਕਾਂ ਤੇ ਉਤਾਰੀਆਂ ਜਾਣ, ਜਿਹਦੇ ਕਰਕੇ ਕੋਈ ਐਕਸੀਡੈਂਟ ਦੀ ਘਟਨਾ ਜਾਂ ਕੋਈ ਵੀ ਹਾਦਸਾ ਹੋਵੇ, ਪਰ ਇਹੋ ਜਿਹੇ ਲੋਕਾਂ ਲਈ ਕੋਈ ਕਾਨੂੰਨ ਮਾਇਨੇ ਨਹੀਂ ਰੱਖਦਾ। ਇਹ ਸਾਰੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਨਿਯਮਾਂ ਦੀਆਂ ਧੱਜੀਆਂ ਤਾਂ ਉਡਾ ਹੀ ਰਹੇ ਨੇ। ਦੇਖ ਸਕਦੇ ਹੋ, ਕਈ ਵਾਰੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਕਿ ਵੀ ਇਸ ਤੇ ਕੋਈ ਸਖਤ ਕਾਰਵਾਈ ਕੀਤੀ ਜਾਵੇ, ਪਰ ਇਹ ਲੋਕਾਂ ਨੂੰ ਕਿਸੇ ਦੇ ਜ਼ਿੰਦਗੀ ਨਾਲ ਕੋਈ ਵੀ ਮਤਲਬ ਨਹੀਂ। ਕੋਈ ਮਰੇ, ਕੋਈ ਜੀਵੇ, ਇਹਨਾਂ ਨੇ ਸਿਰਫ ਆਪਣੀਆਂ ਓਵਰਲੋਡ ਗੱਡੀਆਂ ਭਰ ਕੇ ਸੜਕਾਂ ਤੇ ਉਤਾਰਨੀਆਂ ਨੇ, ਭਾਵੇਂ ਕੋਈ ਹਾਦਸਾ ਹੀ ਵਾਪਰ ਜਾਵੇ। ਗੱਲ ਕਰ ਰਹੇ ਹਾਂ, ਰਾਮ ਬਸਤੀ ਦੇ ਵਿੱਚ ਕਬਾੜ ਦਾ ਕੰਮ ਕਰਨ ਵਾਲਾ ਇਹ ਬੰਦਾ ਹੈ। ਦੇਖ ਸਕਦੇ ਹੋ, ਅਸੀਂ ਤੁਹਾਨੂੰ ਗੱਡੀ ਦਾ ਨੰਬਰ ਵੀ ਦਿਖਾ ਦਿੰਦੇ ਹਾਂ। PB 11 AB 7517 ਗੱਡੀ ਦਾ ਨੰਬਰ ਹੈ। ਪਰ ਇਹ ਲੰਬੇ ਸਮੇਂ ਤੋਂ ਛੋਟੀਆਂ ਗੱਡੀਆਂ ਦੇ ਵਿੱਚ ਵਾਧੂ ਦਾ ਸਮਾਨ ਭਰ ਕੇ ਨਿਯਮਾਂ ਦੀਆਂ ਧੱਜੀਆਂ ਤਾਂ ਉਡਾ ਹੀ ਰਹੇ ਨੇ, ਭਾਵੇਂ ਕੋਈ ਐਕਸੀਡੈਂਟ ਜਾਂ ਕੋਈ ਵੀ ਘਟਨਾ ਹੋ ਜਾਵੇ। ਪਰ ਆ ਪਿਛਲੇ ਦਿਨੀ ਜਿਹੜੀ ਘਟਨਾ ਹੋਈ ਹੈ, ਕਿਸੇ ਨੂੰ ਭੁੱਲੀ ਨਹੀਂ ਹੈ। ਸੱਤ ਮਾਸੂਮ ਬੱਚੇ ਤੇ ਇੱਕ ਡਰਾਈਵਰ ਦੀ ਡੈਥ ਹੋ ਗਈ ਸੀ। ਪਰ ਫੇਰ ਵੀ ਇੰਨਾ ਕੁਝ ਦੇਖਦੇ ਹੋਏ ਪਤਲੀਆਂ ਪਤਲੀਆਂ ਰੱਸੀਆਂ ਨਾਲ ਓਵਰਲੋਡ ਮਾਲ ਨੂੰ ਬੰਨਿਆ ਜਾ ਰਿਹਾ। ਜੇ ਰਸਤੇ ਦੇ ਵਿੱਚ ਪ੍ਰਮਾਤਮਾ ਨਾ ਕਰੇ ਜੇ ਕੋਈ ਰੱਸੀ ਟੁੱਟ ਜਾਵੇ ਤਾਂ ਕੋਈ ਵੱਡਾ ਹਾਦਸਾ ਵਾਪਰਨ ਲੱਗੇ ਦੇਰ ਨਹੀਂ ਲੱਗੇਗੀ। ਪਰ ਇਹਨਾਂ ਨੂੰ ਕਿਸੇ ਦੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ, ਸਿਰਫ ਇਹਨਾਂ ਨੂੰ ਨੋਟਾਂ ਤੱਕ ਹੀ ਮਤਲਬ ਹੈ। ਛੋਟੀਆਂ ਗੱਡੀਆਂ ਦੇ ਵਿੱਚ ਵੱਧ ਸਮਾਨ ਭਰਨਾ ਹੈ ਤੇ ਟ੍ਰੈਫਿਕ ਵਿਭਾਗ ਵੀ ਪਤਾ ਨਹੀਂ ਕਿਉਂ ਇਹਨਾਂ ਤੇ ਮਿਹਰਬਾਨ ਹੈ। ਬੜੇ ਲੰਬੇ ਸਮੇਂ ਤੋਂ ਅਸੀਂ ਵੀ ਟ੍ਰੈਫਿਕ ਵਿਭਾਗ ਦੇ ਕਰਮਚਾਰੀਆਂ ਤੱਕ, ਇੰਚਾਰਜ ਸਾਹਿਬ ਤੱਕ ਆਵਾਜ਼ ਪਹੁੰਚਾਈ ਕਿ ਵੀ ਇੱਦਾਂ ਇੱਦਾਂ ਕਰਕੇ ਇਹ ਗੱਡੀ ਵਾਲਾ ਨਹੀਂ ਹਟ ਰਿਹਾ, ਪਰ ਫੇਰ ਵੀ ਪਤਾ ਨਹੀਂ ਕਿਉਂ, ਕਿਹੜੀ ਗੱਲੋਂ ਪ੍ਰਸ਼ਾਸਨ ਇਸ ਤੇ ਨਹੀਂ ਕਾਰਵਾਈ ਕਰ ਰਿਹਾ। ਤੇ ਹੁਣ ਇਹ ਦੇਖਦੇ ਹਾਂ ਪ੍ਰਸ਼ਾਸਨ ਇਸ ਤੇ ਕੋਈ ਕਾਰਵਾਈ ਕਰਦਾ ਨਾ ਜਾਂ ਨਹੀਂ, ਜਾਂ ਇਦਾਂ ਹੀ ਇਹ ਨਿਯਮਾਂ ਦੀਆਂ ਧੱਜੀਆਂ ਉਡਾਈ ਜਾਏਗਾ, ਇਹ ਤਾਂ ਸਮਾਂ ਹੀ ਦੱਸੇਗਾ।